ਅੱਜ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਇੱਕ ਵਫਦ ਬੂਟਾ ਸਿੰਘ ਦੀ ਅਗਵਾਈ ਹੇਠ ਡਿਪਟੀ ਕਮਿਸ਼ਨਰ ਨੂੰ ਮਿਲਿਆ ਅਤੇ ਮੰਗ ਪੱਤਰ ਦਿੱਤਾ ਕਿ ਪੰਜਾਬ ਸਰਕਾਰ ਵੱਲੋਂ ਜੋ ਬੀਜ ਕਿਹਾ ਜਾਂਦਾ ਹੈ, ਕਿਸਾਨ ਉਹੀ ਬੀਜਦਾ ਹੈ ਅਤੇ ਬਾਅਦ ਵਿੱਚ ਉਸ ਦੀ ਚੁਕਾਈ ਨਹੀਂ ਹੁੰਦੀ। ਇਸ ਲਈ ਹੁਣ ਬਿਜਾਈ ਤੋਂ ਪਹਿਲਾਂ ਹੀ ਕਿਸਾਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਸਰਕਾਰ ਉਹ ਬੀਜ ਚੈੱਕ ਕਰਕੇ ਕਵੇ ਜਿਹੜਾ ਬੀਜ ਕਿਸਾਨ ਬੀਜਣ। ਬਾਅਦ ਵਿੱਚ ਕਿਸਾਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਕਿਸਾਨਾਂ ਦਾ ਕਾਫੀ ਨੁਕਸਾਨ ਹੁੰਦਾ ਹੈ ਅਤੇ ਸਰਕਾਰ ਇਸ ਤੋਂ ਮੁੱਕਰ ਜਾਂਦੀ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ KVK ਤੋਂ ਪ੍ਰਮਾਣਿਤ ਬੀਜਾਂ ਬਾਰੇ ਜਾਣਕਾਰੀ ਦੇਵੇ ਤਾਂ ਜੋ ਕਿਸਾਨ ਫਸਲ ਉਗਾ ਸਕੇ। ਇਸ ਮੌਕੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਅੱਜ ਜੀ ਸਾਡੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਸਪੈਸ਼ਲ ਸਾਡੀ ਮੀਟਿੰਗ ਹੋਈ ਸੀ ਲੁਧਿਆਣੇ। ਉਹਦੇ ਵਿੱਚ ਫੈਸਲਾ ਕੀਤਾ ਗਿਆ ਸੀਗਾ ਵੀ ਹੁਣ ਸੀਜ਼ਨ ਆਉਣ ਵਾਲਾ ਪੈਡੀ ਦਾ, ਪੈਡੀ ਦੇ ਵਿੱਚ ਕਿਸਾਨਾਂ ਨੇ ਉਹੀ ਕਿਸਮਾਂ ਬੀਜਣੀਆਂ ਜੋ ਪੰਜਾਬ ਸਰਕਾਰ ਐਲਾਨ ਕਰਦੀ ਹੈ, ਯੂਨੀਵਰਸਿਟੀ ਨੂੰ ਪ੍ਰਮਾਣਿਤ ਕਰਦੀ ਹੈ। ਪਿਛਲੀ ਵਾਰੀ ਜੋ ਭਗਵੰਤ ਮਾਨ ਨੇ, ਆਪ ਦੀ ਸਰਕਾਰ ਦੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਸੀ, ਅਸੀਂ PR 131 ਤੇ PR 126 ਕਿਸਾਨਾਂ ਨੇ ਜਾਂ ਹਾਈਬ੍ਰਿਡ ਉਹੀ ਬੀਜੀਆਂ ਸੀ ਜੋ ਸਾਨੂੰ ਇਹ ਪੰਜਾਬ ਸਰਕਾਰ ਨੇ ਤੇ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਸੀ। ਪਰ ਅਸੀਂ ਬੜੇ ਦੁੱਖ ਨਾਲ ਕਹਿ ਰਹੇ ਹਾਂ, ਜਦੋਂ ਸੀਜ਼ਨ ਆਇਆ, ਸੀਜ਼ਨ ਦੇ ਵਿੱਚ 10 ਕਿਲੋ ਪਰ ਕੁਇੰਟਲ ਦਾ ਕੱਟ ਤਿੱਕਰ ਲੱਗਿਆ, ਜਿਹਦੇ ਨਾਲ ਕਿਸਾਨੀ ਦਾ ਲੱਕ ਟੁੱਟ ਗਿਆ। ਕਿਸਾਨੀ ਬੜੀ ਜਦੋਜਹਿਦ ਦੇ ਵਿੱਚੋਂ, ਅੱਗੇ ਹੀ ਕਿਸਾਨੀ ਬੜੀ ਕਰਜ਼ੇ ਦੇ ਵਿੱਚ ਹੈ ਤੇ ਪੰਜਾਬ ਸਰਕਾਰ ਵੀ ਹੱਥ ਖੜੇ ਕਰ ਗਈ। ਤੇ ਜਿਹੜੇ ਸ਼ੈਲਰ ਵਾਲੇ ਸੀ, ਸਰਕਾਰ ਦੀ ਮਿਲੀ ਭੁਗਤ ਨਾਲ ਉਹਨਾਂ ਨੇ ਅੰਨ੍ਹੀ ਲੁੱਟ ਮਚਾਈ। ਅਸੀਂ ਇਸ ਕਰਕੇ ਅੱਜ ਸਮੇਂ ਤੋਂ ਪਹਿਲਾਂ ਬਿਜਾਈ ਦਾ ਸੀਜ਼ਨ ਆਉਣਾ, ਉਸ ਤੋਂ ਪਹਿਲਾਂ ਅੱਡੋ ਅੱਡ ਸਮੂਹ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਰਾਹੀਂ ਪੰਜਾਬ ਸਰਕਾਰ ਨੂੰ ਆਗਾਜ਼ ਕਰਦੇ ਹਾਂ ਕਿ ਜੋ ਤੁਸੀਂ ਕਹਿਣਾ ਉਹ ਬਿਲਕੁਲ ਸੋਲਿਡ ਕਹੋ, ਜਿਹੜੀਆਂ ਵੈਰਾਈਟੀਆਂ ਬਣਾਉਣੀਆਂ ਉਹ ਬਿਜਾਓ, ਜਿਹੜੀਆਂ ਨਹੀਂ ਬਿਜਾਉਣੀਆਂ ਸਾਨੂੰ ਕਿਸਾਨਾਂ ਨੂੰ, ਯੂਨੀਵਰਸਿਟੀਆਂ ਨੂੰ ਜਾਂ ਵੇਚਣ ਵਾਲਿਆਂ ਤੇ ਸ਼ਿਕੰਜਾ ਕਸੋ। ਤੁਸੀਂ ਲੈਣ ਦੇਣ ਕਰਕੇ ਉਹਨਾਂ ਵੈਰਾਈਟੀਆਂ ਨੂੰ ਵਿਕਾ ਦਿੰਦੇ ਆ, ਬਿਜਾ ਦਿੰਦੇ ਕਿਸਾਨ, ਕਿਸਾਨ ਉਹ ਬੀਜਦੇ ਆ ਤੇ ਜਦੋਂ ਉਸ ਚੱਕਣ ਦੀ ਵਾਰੀ ਆਉਂਦੀ ਆ ਤੇ ਤੁਸੀਂ ਹੱਥ ਕੱਢ ਲੈਂਦੇ ਆ। ਕਿਸਾਨ ਅੱਗੇ ਹੀ, ਪੰਜਾਬ ਦਾ ਕਿਸਾਨ 1 ਲੱਖ ਕਰੋੜ ਦੇ ਕਰਜ਼ੇ ਵਿੱਚ ਹੈ ਤੇ ਜੇ ਇਹ ਇਸ ਤਰ੍ਹਾਂ ਲੱਗਿਆ ਤਾਂ ਕੀ ਬਣੂਗਾ? ਦੂਜੀ ਸਾਡੀ ਮੰਗ ਹੈ, ਪੰਜਾਬ ਸਰਕਾਰ ਆਪਦੇ ਖਰਚਿਆਂ ਨੂੰ ਘਟਾ ਨਹੀਂ ਰਹੀ, ਐਡਵਰਟਾਈਜ਼ ਤੇ ਹੋਰ ਲਟਮ ਪਟਮ ਤੇ ਬਿਲਕੁਲ ਮਤਲਬ ਕਿਆਸਾ ਖਰਚ ਕਰ ਰਹੀ ਹੈ। ਤੇ ਜਿਹੜੀ ਪਿੱਤਰੀ, ਜਿਹੜੀ ਅਸੀਂ ਆਪਦੀ ਜਾਇਦਾਦ ਨੂੰ ਬਚਾਉਣ ਵਾਸਤੇ ਪਿਓ ਆਪਦੇ ਬੱਚਿਆਂ ਦੇ ਸਿਰ, ਆਪਦੀਆਂ ਨੂੰਹ ਧੀਆਂ ਸਿਰ, ਪਰਿਵਾਰਾਂ ਦੇ ਕਰਜ਼ਿਆਂ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਧੀ ਦੇ ਨਾਂ ਜ਼ਮੀਨ ਚੜ੍ਹਦੀ ਹੈ ਤੇ ਕਿਸੇ ਪਰਿਵਾਰ ਦੇ ਵਿੱਚ ਨਾ ਇਹੋ ਜਿਹੇ ਬੰਦੇ ਨਾਲ ਵਾਹ ਪੈ ਜਾਂਦਾ ਜੋ ਲਾਲਚ ਵਿੱਚ ਆ ਜਾਂਦਾ ਹੈ, ਜਾਂ ਕਿਸੇ ਗੱਲੋਂ ਪਰਿਵਾਰ ਦੇ ਵਿੱਚ ਕੋਈ ਮਾੜੀ ਮੋਟੀ ਅਣਬਣ ਹੋ ਜਾਂਦੀ ਹੈ ਤੇ ਬਗਾਨੇ ਪੁੱਤ ਕਹਿੰਦੇ ਵੀ ਤੇਰੇ ਨਾਲ ਜ਼ਮੀਨ ਲੱਗੀ ਹੈ, ਸਾਡੇ ਨਾਲ ਕਰਾ। ਉਹ ਭੈਣ ਭਰਾ ਦੇ ਵਿੱਚ ਕਲੇਸ਼ ਪੈਂਦਾ ਹੈ ਤੇ ਸਾਰੀਆਂ ਚੀਜ਼ ਇੱਕੋ ਨਹੀਂ ਹੁੰਦੀ।
ਸਾਰੇ ਤਹਿਸੀਲਦਾਰ ਕਰਪਟ ਨਹੀਂ, ਸਾਰੇ ਪਟਵਾਰੀ ਕਰਪਟ ਨਹੀਂ, ਪਰ ਕੁਝ ਭੇਡਾਂ ਕਾਲੀਆਂ ਇਹੋ ਜਿਹੀਆਂ ਹੁੰਦੀਆਂ ਕਿ ਜਦੋਂ ਕਹਿੰਦੇ ਤੁਸੀਂ ਕੁੜੀਆਂ ਨੂੰ ਲਿਆਓ, ਤੁਹਾਡੀ ਜਾਇਦਾਦ ਨਾਲ ਚੜੂਗੀ, ਤੁਸੀਂ ਧੀਆਂ ਨੂੰ ਲਿਆਓ, ਤੁਹਾਡੇ ਵਿੱਚ ਆਹ ਫਰਕ ਹੈ, ਤੇ ਕਰਪਸ਼ਨ ਦੇ ਅੱਡੇ ਬਣਦੇ ਆ। ਅਸੀਂ ਪੰਜਾਬ ਸਰਕਾਰ ਨੂੰ, ਜਥੇਬੰਦੀ ਹੈ ਪੰਜਾਬ ਦੀ ਤੇ ਜ਼ਿਲ੍ਹਾ ਫਾਜ਼ਿਲਕਾ ਦੀ ਵੀ ਪੁਰਜ਼ੋਰ ਅਪੀਲ ਕਰਦੀ ਹੈ ਕਿ ਇਸ ਫੈਸਲਾ ਜਿਹੜਾ ਸਾਨੂੰ ਕਿਆਸ ਰਾਈਆਂ ਕਿ ਤੁਸੀਂ ਕੈਬਨਿਟ ਦੇ ਵਿੱਚ ਲਿਆ ਕੇ ਵਿਚਾਰ ਕਰ ਰਹੇ ਆ। ਪਹਿਲਾਂ ਤਾਂ 4-4, 5-5 ਮਹੀਨੇ ਕੈਬਨਿਟ ਦੀ ਮੀਟਿੰਗ ਨਹੀਂ ਹੁੰਦੀ, ਜਿਹੜੀ ਕਿ ਹਰੇਕ ਹਫ਼ਤੇ ਜਾਂ 15 ਦਿਨ ਬੜੀ ਜ਼ਰੂਰੀ ਹੁੰਦੀ ਹੈ। ਹੁਣ 150 ਏਜੰਡਾ ਹੈ, ਉਹਦੇ ਵਿੱਚੋਂ 60-65 ਏਜੰਡੇ ਤੇ ਵਿਚਾਰ ਕਰਨੀ ਹੈ ਤੇ ਬੜਾ ਜ਼ਰੂਰੀ ਏਜੰਡਾ ਨੂੰ ਪੰਜਾਬ ਸਰਕਾਰ ਪੰਜਾਬ ਦੇ ਮਸਲਿਆਂ ਵਾਸਤੇ ਗੈਰ ਹਾਜ਼ਰ ਹੈ, ਸੰਜੀਦਾ ਨਹੀਂ। ਤੇ ਇਹ ਦੋ ਮਸਲੇ ਅਸੀਂ ਪੰਜਾਬ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸੂਬੇ ਵੱਲੋਂ ਜੋ ਸਾਨੂੰ ਫੈਸਲੇ ਆ, ਅੱਜ ਸਾਡੀ ਜ਼ਿਲ੍ਹਾ ਟੀਮ ਇੱਥੇ ਬੈਠੀ ਆ, ਸਿਰਫ ਵਰਕਿੰਗ ਕਮੇਟੀ ਜਿਹੜੀ ਜ਼ਿਲ੍ਹੇ ਦੀ ਆ, ਉਹ ਸਾਡੇ ਨਾਲ ਹੈ। ਮੈਂ ਇੱਕ ਇੱਕ ਦਾ ਨਾਂ ਲਵਾਂ ਤਾਂ ਬਹੁਤ ਲੰਮਾ ਚੌੜਾ ਹੋ ਜਾਊਗਾ। ਸਾਡੇ ਬਲਾਕਾਂ ਦੇ ਪ੍ਰਧਾਨ ਸਰਦਾਰ ਨਿਸ਼ਾਨ ਸਿੰਘ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ, ਸੋ ਸਾਡੇ ਮੌਜੂਦ ਹੈ। ਸਾਰੇ ਅਸੀਂ ਅੱਜ ਦੋਵਾਂ ਮੰਗਾਂ ਤੇ ਬੜੀ ਵਿਸਤਾਰ ਨਾਲ ਡੀਸੀ ਸਾਹਿਬਾਂ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣ ਆਏ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬੂਟਾ ਸਿੰਘ, ਪ੍ਰੈਸ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ।
ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜਿਹੜਾ ਪਿਛਲੇ ਸਾਲ ਕਿਸਾਨਾਂ ਦੀ ਲੁੱਟ ਹੋਈ ਬੀਜ ਦੇ ਨਾਂ ਤੇ, ਔਰ ਕਿਸਾਨਾਂ ਨੇ ਜੋ ਸਰਕਾਰ ਨੇ ਜਾਂ ਯੂਨੀਵਰਸਿਟੀਆਂ ਨੇ ਰਿਕਮੈਂਡ ਕੀਤਾ ਸੀ ਉਹ ਬੀਜੇ ਪਾਣੀ ਦੀ ਬਚਤ ਵਾਸਤੇ, ਲੇਕਿਨ ਉਹ ਜਦੋਂ ਮੰਡੀ ਦੇ ਵਿੱਚ ਉਹ ਕਿਸਾਨ ਨੇ ਆਪਣੀ ਫਸਲ ਲਿਆਂਦੀ ਤਾਂ ਉਹਦੀ ਬੜੀ ਲੁੱਟ ਹੋਈ। 10 ਤੋਂ 12-12 ਕਿਲੋ ਉਹਨਾਂ ਨੂੰ ਕੱਟ ਲਾਈ ਗਈ ਕਿ ਇਹਦੇ ਕੁਆਲਿਟੀ ਠੀਕ ਨਹੀਂ, ਇਹਦੀ ਵੈਰਾਈਟੀ ਠੀਕ ਨਹੀਂ ਜੀ। ਉਹ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਪਹਿਲਾਂ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਉਹ ਆਪਦੇ ਹੁਣੇ ਜਿਹੜਾ ਯੂਨੀਵਰਸਿਟੀ ਆ ਜਾਂ ਸਰਕਾਰ ਆ, ਉਹ ਹੁਣ ਤੋਂ ਵੀ ਰਿਕਮੈਂਡ ਕਰਕੇ ਦੇਵੇ ਵੀ ਅਸੀਂ ਆਹ ਬਿਜਾਵਾਂਗੇ, ਆਹ ਚੁੱਕਾਂਗੇ। ਤੋ ਇਸ ਕਰਕੇ ਪਹਿਲਾਂ ਹੀ ਕੀਤਾ ਜਾਏ, ਨਹੀਂ ਤਾਂ ਹੁਣ ਬਾਜ਼ਾਰ ਦੇ ਵਿੱਚ ਜਿਹੜਾ ਬੀਜ ਆ ਉਹ ਦੂਸਰੀਆਂ ਦੁਕਾਨਦਾਰ ਜਾਂ ਹੋਰ ਕੋਈ ਨੇ, ਉਹ ਆਪਦੇ ਜਿਹੜੇ ਨਹੀਂ ਰਿਕਮੈਂਡ ਹੁੰਦੇ ਬੀਜ ਉਹਨਾਂ ਨੂੰ ਧੜਾ ਧੜ ਵੇਚ ਰਹੇ ਨੇ ਔਰ ਉਹਦਾ ਪੂਰੇ ਬਹੁਤ ਮੁੱਲ ਤੇ ਵੇਚ ਰਹੇ ਨੇ, ਜਿਹਦੇ ਨਾਲ ਕਿਸਾਨਾਂ ਦੀ ਬਹੁਤ ਨੁਕਸਾਨ ਹੋ ਰਿਹਾ। ਜਦੋਂ ਫਸਲ ਪੱਕ ਜਾਂਦੀ ਉਦੋਂ ਕੋਈ ਸਾਈ ਵਾਲੀ ਵਾਰਸ ਨਹੀਂ ਬਣਦਾ। ਇਸ ਕਰਕੇ ਅਸੀਂ ਇਕੱਠੇ ਹੋਏ। ਦੂਸਰੀ ਗੱਲ, ਜਿਵੇਂ ਮਾਸਟਰ ਜੀ ਨੇ ਦੱਸਿਆ ਵੀ ਜਿਹੜੀ ਪਿਛਲੀਆਂ ਸਰਕਾਰਾਂ ਤੋਂ ਇੱਕ ਬੜੀ ਮੰਗ ਕਰਕੇ ਇਹ ਡਿਮਾਂਡ ਲਈ ਸੀ ਕਿ ਜਿਹੜੀ ਖੂਨ ਦੇ ਰਿਸ਼ਤੇ ਦੇ ਵਿੱਚ ਸਾਡੀ ਤਬਦੀਲ ਮਲਕੀਅਤ ਜਿਹਨੂੰ ਆਖਦੇ ਆ, ਉਹ ਇੱਕ ਚੱਲ ਰਹੀ ਸੀ, ਜਿਹਦੇ ਨਾਲ ਕਿ ਕਿਸਾਨ ਦੇ ਵਿੱਚ ਕੋਈ ਖਰੀਦੋ ਫਰੋਖਤ ਨਹੀਂ ਹੁੰਦੀ, ਉਹ ਸਿਰਫ ਆਪਦੇ ਪਰਿਵਾਰ ਦੀ ਜਾਇਦਾਦ ਹੀ ਅੱਗੇ ਟ੍ਰਾਂਸਫਰ ਕਰਨੀ ਹੁੰਦੀ ਹੈ। ਲੇਕਿਨ ਇਹ ਸਰਕਾਰ ਜਿਹੜੀ ਆ, ਉਹਦੇ ਸਾਨੂੰ ਇਹ ਪਤਾ ਲੱਗਾ ਕਿ ਉਹਦੇ ਤੇ ਵੀ ਇਹ ਸਟਾਂਪ ਡਿਊਟੀ ਲਾਉਣ ਜਾ ਰਹੀ ਆ, ਜਿਹਦਾ ਕਿ ਬਹੁਤ ਵੱਡਾ ਅਸਰ ਪਵੇਗਾ। ਕੋਈ ਵੀ ਮਤਲਬ ਮਾਂ ਪਿਓ ਜਾਂ ਭੈਣ ਭਰਾ ਆਪਦੇ ਮਤਲਬ ਪਰਿਵਾਰ ਦੇ ਵਿੱਚ ਉਹਨੂੰ ਲਾਉਣ ਤੋਂ ਅਸਮਰਥ ਹੋ ਜਾਏਗਾ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਬਿੱਲ ਨੂੰ ਆਪਦਾ ਵਾਪਸ ਲਿਆ ਜਾਵੇ, ਇਹ ਜਿਹੜੀ ਇਸੇ ਤਰ੍ਹਾਂ ਮੰਗ ਲਾਗੂ ਰਹੇਗੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।